ਬੀਤੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਦੇ ਅਹੁਦੇ ਤੇ ਵਾਪਸੀ ਕੀਤੀ ਉਸ ਤੋਂ ਬਾਅਦ ਲਗਾਤਾਰ ਅਕਾਲੀ ਦਲ ਨਿਸ਼ਾਨੇ ਤੇ ਨਜ਼ਰ ਆ ਰਿਹਾ ਹੈ ਵਿਰੋਧੀ ਧਿਰਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨਹੀਂ ਮੁੜ ਤੋ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਲਿਆ ਹੈ ਵਿਤੇ ਦਿਨਾਂ ਦੇ ਵਿੱਚ ਜਦੋਂ ਸਕੀਤ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਸੀ ਉਸ ਤੋਂ ਬਾਅਦ ਨਵੇਂ ਪ੍ਰਧਾਨ ਦੀ ਚੋਣ ਹੋਣੀ ਸੀ ਤਾਂ ਬੀਤੇ ਦਿਨ 12 ਤਾਰੀਖ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਨਵਾਂ ਪ੍ਰਧਾਨ ਚੁਣ ਲਿਆ ਗਿਆ ਤੇ ਅੱਜ ਮੁਰਤੋਂ ਮਨਪ੍ਰੀਤ ਸਿੰਘ ਈਆਲੀ ਅਕਾਲੀ ਦਲ ਦੇ ਵਿੱਚੋਂ ਭੜਤੀਆਂ ਨੂੰ ਲੈ ਕੇ ਲਾਈਵ ਹੁੰਦੇ ਨਜ਼ਰ ਆਏ ਮਨਪ੍ਰੀਤ ਈਆਲੀ ਦੇ ਵੱਲੋਂ ਅੱਜ ਪੰਥ ਦੇ ਪੰਜਾਬ ਦੀ ਸੰਗਤ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੇ ਵਿੱਚ ਸਹਿਯੋਗ ਮੰਗਿਆ ਗਿਆ ਹੈ ਮਨਪ੍ਰੀਤ ਐਲੀਨ ਨੇ ਸਪਸ਼ਟ ਕੀਤਾ ਕਿ ਇੱਕ ਤੜਾ ਵਾਰ-ਵਾਰ ਭਰਤੀ ਕਮੇਟੀ ਨੂੰ ਨਿਗਰਾਨ ਕਮੇਟੀ ਦੱਸ ਕੇ ਗੁੰਮਰਾਹ ਕਰ ਰਿਹਾ ਹੈ ਤੋ ਦਸੰਬਰ ਨੂੰ ਜਾਰੀ ਹੁਕਮਨਾਮਾ ਸਾਹਿਬ ਦੇ ਵਿੱਚ ਕੀਤੇ ਵੀ ਨਿਗਰਾਨ ਸ਼ਬਦ ਦਾ ਵੇਰਵਾ ਨਹੀਂ ਹੈ ਇਸ ਕਰਕੇ ਈਆਲੀ ਨੇ ਅਜਿਹੇ ਗੁੰਮਰਾਹਕੁਨ ਪ੍ਰਚਾਰ ਤੋਂ ਸੰਗਤ ਨੂੰ ਸੁਚੇਤ ਰਹਿਣ ਦੀ ਅਪੀਲ ਕੀਤੀ ਹੈ ਇਸ ਦੇ ਨਾਲ ਹੀ ਈਆਲੀ ਨੇ ਮੁੜ ਦੁਹਰਾਇਆ ਕਿ ਪੰਜ ਮੈਂਬਰੀ ਭਰਤੀ ਕਮੇਟੀ ਬਕਾਇਦਾ ਨਾਲ ਤਰੁਸਤ ਪੜਤੀ ਕਰਕੇ ਸੂਬੇ ਨੂੰ ਪੰਥ ਪ੍ਰਵਾਨ ਲੀਡਰਸ਼ਿਪ ਦੇਵੇਗੀ ਈਆਲੀ ਨੇ ਜਾਣਕਾਰੀ ਦਿੰਦੇ ਹੋਏ ਇਹ ਸੰਤੁਸ਼ਟੀ ਜ਼ਾਹਿਰ ਕੀਤੀ ਹੈ ਕਿ ਭਰਤੀ ਮੁਹਿਮ ਨੂੰ ਬੇहद ਵੱਡਾ ਸਮਰਥਨ ਤੇ ਸਹਿਯੋਗ ਮਿਲ ਰਿਹਾ ਹੈ 10 ਅਪ੍ਰੈਲ ਸ਼ਾਮ 15 ਲੱਖ 64 ਹਜ਼ਾਰ ਦੀ ਮੈਂਬਰਸ਼ਿਪ ਜਾ ਕੀਤੀ ਜਾ ਚੁੱਕੀ ਹੈ ਅਤੇ 7 ਲੱਖ ਦੇ ਕਰੀਬ ਉਹ ਮੰਗ ਰਹੇ ਨੇ ਇਹ ਆਲੀ ਨੇ ਕਿਹਾ ਕਿ ਪੰਜ ਮੈਂਬਰੀ ਭਰਤੀ ਕਮੇਟੀ ਦੀ ਹਰ ਕੋਸ਼ਿਸ਼ ਰਹੇਗੀ ਕਿ ਇਸ ਭਰਤੀ ਮੁਹਿੰਮ ਨੂੰ ਹਰ ਪੰਜਾਬੀ ਦੇ ਘਰ ਤੱਕ ਲਿਆ ਜਾ ਸਕੇ ਸੋ ਅੱਜ ਸਮੂਚੀ ਸੰਗਤ ਦੇ ਨਾਲ ਮੈਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੈ ਉਹਦੇ ਸੰਬੰਧੀ ਤੁਹਾਡੇ ਨਾਲ ਵਿਚਾਰ ਵਟਾਦਲਾ ਕਰਨ ਦੇ ਲਈ ਤੁਹਾਡੇ ਰੂਪ ਰੂਪ ਹੋਇਆ ਕਿ 2 ਦਸੰਬਰ ਨੂੰ ਸ਼੍ਰੀ ਕਾਲਕਟਖ ਸਾਹਿਬ ਵੱਲੋਂ ਇੱਕ ਹੁਕਮਨਾਮਾ ਪੰਜ ਸਿੰਘ ਸਰਬਾਨ ਵੱਲੋਂ ਜਾਰੀ ਹੋਇਆ ਸੀ ਹੁਕਮਨਾਮਾ ਮੇਰੇ ਹੱਥ ਦੇ ਵਿੱਚ ਆ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿਆਂ ਅ ਇਹ ਲਿਖਿਆ ਗਿਆ ਸੀ ਹੁਕਮਨਾਮੇ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਕੌਮ ਦੀ ਰਾਜਸੀ ਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਸ ਲਈ ਪੰਜ ਸਿੰਘ ਸਰਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗਮਨ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਭਰਤੀ ਬੋਗਸ ਨਾ ਹੋਵੇ ਆਧਾਰ ਕਾਰਡ ਦੀ ਕਾਪੀ ਸਿਹਤ ਮੈਂਬਰ ਬਣਾਇਆ ਜਾਵੇ ਪੁਰਾਣੇ ਡੈਲੀਗੇਟ ਦੇ ਨਾਲ ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਹੋਰ ਉਹਦੇ ਦਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ ਇਸ ਇਸ ਕਮੇਟੀ ਵਿੱਚ ਹੇਠ ਲਿਖੇ ਅਨੁਸਾਰ ਮੈਂਬਰ ਸ਼ਾਮਲ ਕੀਤੇ ਗਏ ਸੱਤ ਮੈਂਬਰ ਸ਼ਾਮਲ ਕੀਤੇ ਗਏ ਸੀ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਲੀਅਰ ਕਰਨਾ ਚਾਹੁੰਦਾ ਵੀ ਨਿਗਰਾਨ ਕਮੇਟੀ ਦੀ ਵਾਰ-ਵਾਰ ਜਿਹੜੇ ਇਕ ਤਰ੍ਹਾਂ ਦੇ ਵੱਲੋਂ ਗੱਲ ਕੀਤੀ ਜਾ ਰਹੀ ਆ ਵੀ ਇਹਦੇ ਵਿੱਚ ਨਿਗਰਾਨ ਸ਼ਬਦ ਸੋ ਕਿੱਥੇ ਆ ਮੈਂ ਦੁਬਾਰਾ ਫਿਰ ਤੋਂ ਪੜ੍ਹ ਕੇ ਸੁਣਾ ਦਿਆਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਕਾਰ ਸਿੱਖ ਪੰਥਰ ਦੀ ਰਾਜਸੀ ਵਿਵਹਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਸ ਲਈ ਪੰਜ ਸਿੰਘ ਸਭਾ ਵੱਲੋਂ ਹੀਟ ਲੇ ਕੇ ਅਨੁਸਾਰ ਅਗੋਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਭਰਤੀ ਬੋਗਸ ਨਾ ਹੋਵੇ ਆਧਾਰ ਕਾਰਡ ਦੀ ਕਾਪੀ ਸਹਿਤ ਮੈਂਬਰ ਬਣਾਇਆ ਜਾਵੇ ਪੁਰਾਣੇ ਡੈਲੀਗੇਟ ਦੇ ਨਾਲ ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਿਲਨ ਦੇ ਅੰਦਰ ਅੰਦਰ ਪ੍ਰਧਾਨ ਦੇ ਹੋਰ ਉਹਦੇ ਤਰ੍ਹਾਂ ਦੀ ਚੋਣ ਵਿਧਾਨ ਮੁਤਾਬਕ ਕਰਨ ਸੋ ਇਹ ਮੈਂ ਦਵਾ ਦੋ ਵਾਰ ਤੁਹਾਨੂੰ ਪੜ੍ਹ ਕੇ ਸੁਣਾਇਆ ਵੀ ਕਿਸੇ ਵੀ ਅ ਅਲਾਕਾ ਨਿਵਾਸੀ ਜਿਹੜੇ ਸਾਡੇ ਪੰਜਾਬ ਨਿਵਾਸੀ ਜਾਂ ਦੁਨੀਆ ਵਿੱਚ ਜਿੱਥੇ ਵੀ ਸਿੱਖ ਬੈਠੇ ਨੇ ਕਿਸੇ ਵੀ ਪੰਜਾਬੀ ਨੂੰ ਸ਼ੰਕਲ ਰਹਿ ਜਾਈ ਉਹ ਦੇਖੋ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਪਿਛਲੇ ਤਕਰੀਬਨ 3 ਸਾਲ ਤੋਂ 3 ਸਾਲ ਪਹਿਲਾਂ ਜਦੋਂ ਝੁੰਡਾ ਕਮੇਟੀ ਬਣੀ ਉਹ ਰਿਪੋਰਟ ਲਾਗੂ ਨਾ ਹੋਣ ਕਾਰਨ ਉਸ ਤੋਂ ਬਾਅਦ ਮੈਂ ਫੈਸਲਾ ਕਰ ਲਿਆ ਸੀ ਕਿ ਇਸ ਲੀਡਰਸ਼ਿਪ ਦੀ ਗਵਾਈ 'ਚ ਕੰਮ ਨਹੀਂ ਕਰਨਾ ਤੇ ਤਿੰਨ ਸਾਲਾਂ ਤੋਂ ਮੈਂ ਜਿਹੜੀ ਪਾਰਟੀ ਦੀਆਂ ਗਤੀਵਿਧੀਆਂ ਤੋਂ ਲਾਭੇ ਹੋ ਕੇ ਘਰ ਬੈਠਾ ਸੀ ਸਿਰਫ ਪਾਰਲੀਮੈਂਟ ਦੇ ਵਿੱਚ ਕੈਂਡੀਡੇਟ ਦੀ ਮਦਦ ਕੀਤੀ ਕਿਉਂਕਿ ਮੈਂ ਨਹੀਂ ਕਹਣਾ ਚਾਹੁੰਦਾ ਇਹਨਾਂ ਨੇ ਮਦਦ ਨਹੀਂ ਕੀਤੀ। ਲੇਕਿਨ ਮੇਰੇ ਕੋਲ ਰਸਤਾ ਕੋਈ ਨਹੀਂ ਸੀਗਾ ਰਾਜ ਦੀ ਛੱਡਣ ਤੋਂ ਬਿਨਾਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਛੱਡਣਾ ਨਹੀਂ ਸੀ ਹੋਰ ਕਿਸੇ ਪਾਸੇ ਜਾਣਾ ਨਹੀਂ ਸੀ ਜਿਸ ਪਾਰਟੀ 'ੱਕੇ ਹੋਮ ਸੀ। ਸੋ ਲੇਕਿਨ ਜਿਸ ਦਿਨ ਇਹ ਹੁਕਮਨਾਮਾ ਜਾਰੀ ਹੋਇਆ ਦਾਸ ਦਾ ਨਾਮ ਇਹਦੇ ਵਿੱਚ ਆਇਆ ਸਾਨੂੰ ਤਾਂ ਪਤਾ ਵੀ ਨਹੀਂ ਸੀਗਾ ਸੱਤ ਮੈਂਬਰ ਚੁਣੇਗੇ ਭਰਤੀ ਲਈ ਦੋ ਸਤੀਫਾ ਦੇ ਗਏ ਉਸ ਤੋਂ ਬਾਅਦ ਪੰਜ ਰਹਿ ਗਏ ਸਾਨੂੰ ਪੰਜਾਂ ਨੂੰ ਫੇਰ ਬੁਲਾਇਆ ਗਿਆ ਸਿੰਘ ਸਾਹਿਬ ਵੱਲੋਂ ਅਤੇ ਉਹਨਾਂ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਕਿ ਸੱਤ ਚੁਣੇ ਸੀ ਪੂਰੀ ਸਿਕਾਉਂ ਚੋਂ ਪੰਜ ਰਹਿ ਗਏ ਨੇ ਪੰਜੇ ਜਾਣੇ ਕਿ ਤੁਸੀਂ ਕਾਮ ਲਈ ਖੜੋਗੇ ਭਰਤੀ ਰੰਭ ਕਰੋ ਤਾਂ ਸਾਡੇ ਕੋਲੇ ਕੋਈ ਵੀ ਬੈਂਚ ਸਰਵ ਸਿੱਖਾ ਜਿਹੜਾ ਕਿ ਉਹ ਸ਼੍ਰੀ ਕਾਲਤਖਬ ਸਾਬ ਦੇ ਹੁਕਮਨਾਮੇ ਤੋਂ ਜਾਂ ਆਦੇਸ਼ ਤੋਂ ਸਿੰਘ ਸਾਬ ਦੇ ਆਦੇਸ਼ ਤੋਂ ਭੱਜ ਸਕਦਾ ਹਾਂ। ਇਹ ਕਿਹਾ ਗਿਆ ਕਿ ਤੁਸੀਂ ਪੰਜਾਂ ਚੋਂ ਕੋਈ ਵੀ ਆਪਣਾ ਚੇਅਰਮੈਨ ਜਿਹੜਾ ਹੈਗਾ ਪ੍ਰਧਾਨ ਚੁਣ ਸਕਦੇ ਹੋ। ਲੇਕਿਨ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਪੰਜ ਪ੍ਰਧਾਨੀ ਦੇ ਸੁਧਾਰ ਦੇ ਅਧੀਨ ਕੰਮ ਕਰਾਂਗੇ। ਅਤੇ ਅਸੀਂ ਸ਼੍ਰੀ ਕਾਲਤਖਬ ਸਾਬ ਦੇ ਅਰਦਾਸ ਬੇਨਤੀ ਕਰਕੇ ਇਹ ਭਰਤੀ ਦਾ ਕੰਮ ਸ਼ੁਰੂ ਕੀਤਾ। ਬਹੁਤ ਵੱਡਾ ਸਹਿਯੋਗ ਲੋਕਾਂ ਵੱਲੋਂ ਮਿਲ ਰਿਹਾ। ਲੱਖਾਂ ਦੀ ਗਿਣਤੀ ਦੇ ਵਿੱਚ ਤਕਰੀਬਨ 15,64,000 ਜਿਹੜੇ ਸਾਡੀ ਇਹ ਮੈਂਬਰਸ਼ਿਪ ਦੀ ਭਰਤੀ ਜਾ ਚੁੱਕੀ ਆ ਤੇ 7 ਲੱਖ ਦੀ ਹੋਰ ਡਿਮਾਂਡ ਆ ਹਜੇ ਹਜੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਉਥੋਂ ਇੰਨੇ ਫੋਨ ਆ ਰਹੇ ਆ ਹਜੇ ਉਹ ਭਰਤੀ ਸ਼ੁਰੂ ਹੋਣੀ ਆ ਉਹ ਆਨਲਾਈਨ ਜੋ ਵੀ ਅਸੀਂ ਪ੍ਰਬੰਧ ਕਰਨਾ ਉਹ ਵੱਖਰਾ ਆ ਕਿ ਜਨ ਜੀ ਆਸ ਤੋਂ ਵੱਧ ਜਿਹੜੀ ਅੱਜ ਇਸ ਭਰਤੀ ਕਮੇਟੀ ਰਾਹੀਂ ਜਿਹੜੇ ਪੰਜਾਬੀ ਨੇ ਸਿੱਖ ਨੇ ਹੋਰ ਵੱਖ-ਵੱਖ ਧਰਮਾਂ ਦੇ ਲੋਕ ਨੇ ਜਿਹੜੇ ਉਹ ਉਹ ਮੈਂਬਰ ਬਣ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੋ ਬਹੁਤ ਵੱਡਾ ਹੁਮਾਰਾ ਜਿਹੜਾ ਇਹ ਲੋਕਾਂ ਵੱਲੋਂ ਮਿਲ ਰਿਹਾ ਵਾ ਸੋ ਇਸ ਲਈ ਜਿਹੜੀ ਸਾਡੀ ਡਿਊਟੀ ਲੱਗੀ ਆ ਸਾਡੀ ਡਿਊਟੀ ਕੀ ਲੱਗੀ ਆ ਦੇਖੋ ਸਾਡਾ ਕੋਈ ਸਵਾਰਥ ਨਹੀਂ ਇੱਕ ਪੰਥ ਦਾ ਕਾਰਜ ਆ ਧਰਮ ਦਾ ਕਾਰਜ ਸਾਡੀਆਂ ਜੇ ਤੁਸੀਂ ਆਪਣੀਆਂ ਜਿਹੜੀਆਂ ਸੰਸਥਾਵਾਂ ਨੇ ਸਿੱਖ ਕੌਮ ਦੀਆਂ ਸੰਸਥਾਵਾਂ ਨੇ ਚਾਹ ਸ਼੍ਰੀ ਅਕਾਲ ਤਖਤ ਸਾਹਿਬ ਹੈ ਚਾਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਹੈ ਚਾਹ ਸ਼੍ਰੋਮਣੀ ਕਾਲ ਦਲ ਹੈ ਜੇ ਨਾ ਦੀ ਮਰਿਆਦਾ ਬਹਾਲ ਰੱਖਣ ਚਾਹੁੰਦੇ ਹੋ ਤਾਂ ਸਮੁੱਚੇ ਪੰਜਾਬਦਰਦੀਆਂ ਨੂੰ ਸਮੁੱਚੇ ਪੰਜਾਬੀਆਂ ਨੂੰ ਸਮੁੱਚੇ ਸਿੱਖ ਕੌਮ ਨੂੰ ਨੌਜਵਾਨਾਂ ਨੂੰ ਖਾਸ ਤੌਰ ਤੇ ਮੈਂ ਅਪੀਲ ਕਰਦਾ ਕਿ ਇੱਕ ਧਰਮ ਦਾ ਕਾਰਜ ਜਾਂ ਪੰਥ ਦਾ ਕਾਰਜ ਆ ਤੁਸੀਂ ਇਹ ਸ਼ਕਾਰਜ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਆਪ ਅੱਗੇ ਲੱਗ ਕੇ ਇਸ ਭਾਰਤੀ ਮਹਿੰਮ ਨੂੰ ਇੱਕ ਲਹਿਰ ਰੁੱਧ ਦੇ ਕੇ ਇਸ ਨੂੰ ਕਾਮਯਾਬ ਕਰੋ ਤਾਂ ਜੋ ਵਰਤਵਤ ਅਸੀਂ ਮੈਂਬਰ ਵੜਾ ਕੇ ਇੱਕ ਪੰਥ ਪ੍ਰਵਾਨ ਲੀਡਰਸ਼ਿਪ ਆ ਜਿਹੜੀ ਡੈਲੀਗੇਟ ਚਾਣ ਕੇ ਇੱਕ ਪੰਥ ਪ੍ਰਵਾਨਤ ਲੀਡਰਸ਼ਿਪ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਮ ਨੂੰ ਦੇ ਸਕੀਏ ਇਹ ਸਾਡੀ ਜਿਹੜੀ ਇਹ ਸੇਵਾ ਲੱਗੀ ਹੈ ਸਾਡੀ ਦਾ ਸਾਡੇ ਦਾ ਸਿਰਫ ਇਹ ਫਰਜ਼ ਆ ਜਿਹੜੀ ਇਹ ਪੰਜ ਮੈਂਬਰੀ ਦਾ ਕਿ ਅਸੀਂ ਆਪਣੀ ਡਿਊਟੀ ਨੂੰ ਨਿਭਾ ਕੇ ਇੱਕ ਲੀਡਰਸ਼ਿਪ ਯੋਗ ਲੀਡਰਸ਼ਿਪ ਪੰਥ ਪ੍ਰਵਾਨਤ ਲੀਡਰਸ਼ਿਪ ਅਸੀਂ ਕਾਮ ਦੇ ਹਵਾਲੇ ਕਰਦੀਏ ਸੋ ਗੁਰੂ ਸਾਹਿਬ ਮਿਹਰ ਕਰਨ ਛੇਵੇਂ ਪਾਤਸ਼ਾਹ ਗੁਰੂ ਗੋਬਿੰਦ ਸਾਹਿਬ ਜੀ ਇਸ ਸਾਨੂੰ ਸਮਤ ਬਖਸ਼ਣ ਪੂਰੀ ਇਮਾਨਦਾਰੀ ਦੇ ਨਾਲ ਪਾਰਦਰਸ਼ਿਕਤਾ ਦੇ ਨਾਲ ਅਸੀਂ ਇਸ ਕਾਰਜ ਨੂੰ ਨੇਪਰੇ ਚਾੜ੍ਹ ਲੀਏ ਅਸੀਂ ਪੰਥ ਦੇ ਹਵਾਲੇ ਕਰਕੇ ਸ਼੍ਰੀ ਕਾਲਕਟਖ ਸਾਹਿਬ ਦੇ ਅਰਧ ਸਬੰਧੀ ਕਰਕੇ ਆਪਣੀ ਇਸ ਜ਼ਿੰਮੇਵਾਰੀ ਨੂੰ ਨੇਪਰੇ ਚਾੜ੍ਹ ਲੀਏ ਗੁਰੂ ਸਾਹਿਬ ਮੇਲ ਕਰ ਦੋ ਦਿਨ ਪਹਿਲਾਂ ਇੱਕ ਧੜੇ ਵੱਲੋਂ ਬੋਗਸ ਭਾਦੀ ਕਰਕੇ ਜਿਹੜਾ ਆਪਣਾ ਇੱਕ ਪ੍ਰਧਾਨ ਚੁਣਿਆ ਗਿਆ ਜੋ ਸ਼੍ਰੀ ਕਾਲਕਟਖ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਕੇ ਸੋ ਫੈਸਲੇ ਪੰਥ ਨੇ ਕਰਨੇ ਫੈਸਲੇ ਕੌਮ ਨੇ ਕਰਨੇ ਨੇ ਸੋ ਇਸ ਲਈ ਪਿਛਲੇ ਸਮੇਂ ਦੇ ਵਿੱਚ ਸਿੰਘ ਸਹਿਬਾਨ ਹਟਾਇਆ ਗਿਆ ਤਖਤੇ ਦੇ ਨਾਲ ਬਹੁਤ ਸਾਰੇ ਉਹਨਾਂ ਦੀ ਕਰਦਾਰਕੁਸ਼ੀ ਝੂਠੇ ਇਲਜ਼ਾਮਾਂ ਦੇ ਨਾਲ ਕੀਤੀ ਗਈ ਜਿਸ ਕਰਕੇ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਰੋਸਾ ਸੋ ਇਸ ਲਈ ਇਹ ਸਾਰੇ ਫੈਸਲੇ ਹੁਣ ਪੰਥ ਨੇ ਕਰਨੇ ਨੇ ਅਸੀਂ ਆਪਣੀ ਡਿਊਟੀ ਨਿਭਾ ਦੇਣੀ ਆ ਇਸ ਭਾਰਤੀ ਨੂੰ ਰੋਕਣ ਲਈ ਬੜੇ ਯਤਨ ਕੀਤੇਗੇ ਆਉਣਲੇ ਸਮੇਂ ਵਿੱਚ ਵੀ ਕੀਤੇ ਜਾਣਗੇ ਸੋ ਅਸੀਂ ਸਾਡੇ ਵੱਲੋਂ ਉਹ ਕੋਈ ਮਟਰ ਨਹੀਂ ਅਸੀਂ ਸਮੁੱਚੀ ਸੇਕਾਮ ਦੀਆਂ ਭਾਵਨਾਵਾਂ ਅਨੁਸਾਰ ਕੰਮ ਕਰ ਰਹੇ ਹਾਂ ਤੇ ਕਰਦੇ ਰਹਿਾਂਗੇ ਇਸ ਲਈ ਤੁਸੀਂ ਸਾਡੇ ਸਾਡਾ ਡਟ ਕੇ ਸਾਥ ਦਿਓ ਸਹਿਯੋਗ ਦਿਓ ਤਾਂ ਜੋ ਇਹ ਜਿਹੜਾ ਭਰਤੀ ਦਾ ਕੰਮ ਨਿਭਰੇ ਜਾੜਾ ਜਾ ਸਕੇ ਤੇ ਸ਼੍ਰੀ ਕਾਲਕਟਕ ਸਾਹਿਬ ਦੇ ਹੁਕਮ ਨਾਮੇ ਦੀ ਇਨ ਬਿੰਨ ਪਾਲਣਾ ਕੀਤੀ ਜਾ ਸਕੇ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ